ਧਿਆਨ ਦਿਓ ਸਾਰੇ, ਜਿਹੜਾ ਕਮਾਈ ਵਾਲਾ ਹੁੰਦਾ ਨਾ, ਬ੍ਰਹਮ ਗਿਆਨੀ ਹੁੰਦਾ, ਉਹਦੇ ਮਨ 'ਚ ਦਇਆ ਬਹੁਤ ਹੁੰਦੀ ਹੈ, ਤਰਸ ਕਰਦਾ, ਦੂਜੇ ਦਾ ਦੁੱਖ ਸਹਾਰ ਨਹੀਂ ਸਕਦਾ। ਭਾਈ ਸਾਹਿਬ ਨੇ ਉਹਦਾ ਮਸਤਕ ਵੇਖਿਆ, ਅੱਜ ਤੋਂ ਸੱਤ ਦਿਨਾਂ ਬਾਅਦ ਚੜ੍ਹਾਈ ਕਰ ਜਾਣਾ, ਇਹਦਾ ਕੁਝ ਭਲਾ ਕਰ ਜਾਈਏ। ਫੇਰ ਦੁਕਾਨ ਤੇ ਵਾਪਸ ਆ ਗਏ। ਤੇ ਜਦੋਂ ਸੇਠ ਨੇ ਦੇਖਿਆ ਨਾ ਵੀ ਵਾਪਸ ਆ ਗਏ, ਉਹਦਾ ਮਨ 'ਚ ਆਇਆ ਵੀ ਕਿਤੇ ਮਜ਼ਦੂਰੀ ਲੈਣ ਦਾ ਮਨ ਬਣ ਗਿਆ ਨਾ। ਕਹਿੰਦਾ ਜੀ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਮਜ਼ਦੂਰੀ ਲੈ ਲਓ। ਤੇਰੇ ਜਿਹੜੇ ਸਵਾਸ ਵਾਹਿਗੁਰੂ ਵੱਲੋਂ ਲਿਖੇ ਆ ਨਾ, ਕਿਉਂਕਿ ਲਿਖੇ ਹੁੰਦੇ ਆ ਸਵਾਸ, ਗਣ ਘਾਲੇ ਸਭ ਦਿਵਸ ਸਾਸ, ਦਿਨ ਵੀ ਗਿਣ ਕੇ ਪਾਏ ਹੋਏ ਆ। ਕੰਧ ਨਾਲ ਸਹਾਰਾ ਲੈ ਕੇ ਖਲੋਤਾ। ਭਾਈ ਸਾਹਿਬ ਕਹਿਣ ਲੱਗੇ ਫਿਕਰ ਨਾ ਕਰ, ਤੇਰੇ ਸੱਤ ਦਿਨ ਨੇ, ਸਾਡੇ ਚਾਰ ਦਿਨ ਰਹਿੰਦੇ ਆ। ਇਹ ਹੁੰਦਾ ਮਹਾਂਪੁਰਖ। ਕੋਈ ਆਮ ਸਿੱਖ ਨਹੀਂ ਸੀ, ਗੁਰੂ ਅਰਜਨ ਦੇਵ ਜੀ ਮਹਾਰਾਜ ਨਾਲ ਲੈ ਕੇ ਗਏ ਸੀ ਸ਼ਹਾਦਤ ਦੇ। ਭਾਈ ਪੁਰਾਣਾ ਜੀ ਕਹਿਣ ਲੱਗੇ ਹੁਣ ਧਿਆਨ ਨਾਲ ਸੁਣ, ਅਸੀਂ ਤੇਰੇ ਨਾਲੋਂ ਪਹਿਲਾਂ ਚਲੇ ਜਾਣਾ ਸੱਚਖੰਡ, ਪਰ ਤੈਂ ਉੱਥੇ ਨਹੀਂ ਜਾਣਾ। ਇਹ ਨਿੰਦਣਾ ਹੀ ਇਹਨਾਂ ਸ਼ੁਰੂ ਕਰ ਦਿੱਤਾ, ਅਸੀਂ ਆਪਣੇ ਗ੍ਰੰਥਾਂ ਨੂੰ ਛੱਡ ਦਿੱਤਾ।
ਸੰਤ ਹਮਾਰੀ ਓਟ ਸਤਾਣੀ, ਹਮਾਰਾ ਗਹਿਣਾ। ਹਮ ਸੰਤਿ ਹਮ ਸੰਤਨ ਸਿਉ ਬਣ ਆਈ, ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ। ਉਹਨਾਂ ਕੇ ਮੁਖ ਸਦ ਉਜਲੇ, ਉਹਨਾਂ ਕੇ ਮੁਖ ਸਦ ਉਜਲੇ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਸਭ ਜਗਤ ਕਰੇ ਨਮਸਕਾਰ। ਉਹਨਾਂ ਕੇ ਮੁਖ ਸਦ ਉਜਲੇ, ਉਹਨਾਂ ਕੇ ਮੁਖ ਸਦ ਉਜਲੇ, ਉਹਨਾਂ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਜਗਤ ਕਰੇ ਨਮਸਕਾਰ।
ਤੇ ਬਹੁਤ ਹੀ ਸਤਿਕਾਰਯੋਗ ਗਿਆਨੀ ਅਮਰਜੀਤ ਸਿੰਘ ਜੀ ਮਰਿਆਦਾ, ਉਹਨਾਂ ਵੱਲੋਂ ਅਤੇ ਜਥੇ ਦੇ ਸਮੁੱਚੇ ਹੀ ਸਿੰਘਾਂ ਵੱਲੋਂ ਬੜੀ ਸ਼ਰਧਾ ਤੇ ਭਾਵਨਾ ਸਹਿਤ ਹਰ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ। ਜਿਨ੍ਹਾਂ ਸਮਾਗਮਾਂ ਦੇ ਵਿੱਚ ਪੰਥ ਦੇ ਮਹਾਨ ਵਿਦਵਾਨ ਸਿੰਘ ਸਾਹਿਬਾਨ, ਰਾਗੀ ਸਾਹਿਬਾਨਾਂ ਨੇ ਹਾਜ਼ਰੀਆਂ ਲਵਾਈਆਂ, ਉਥੇ ਨਾਲ ਪੰਥ ਦੀ ਬਹੁਤ ਹੀ ਮਾਇਨਾਜ਼ ਹਸਤੀ, ਸਿੱਖ ਪੰਥ ਦੇ ਮਹਾਨ ਵਿਦਵਾਨ ਗਿਆਨੀ ਠਾਕੁਰ ਸਿੰਘ ਜੀ ਪਟਿਆਲੇ ਵਾਲੇ, ਜਿਸ ਤਰ੍ਹਾਂ ਸਾਡੇ ਗਿਆਨੀ ਜਤਿੰਦਰ ਸਿੰਘ ਜੀ ਪੁਰਖਾਂ ਦੇ ਕੌਤਕ ਜਿਹੜੇ ਨੇ ਉਹ ਬੜੇ ਹੀ ਬੇਅੰਤ ਹਨ। ਬਾਬਾ ਠਾਕੁਰ ਸਿੰਘ ਜੀ ਨੇ ਆਪਣੇ ਨਗਰ ਵਿੱਚ ਕੁਝ ਸਮਾਂ ਬਤੀਤ ਕੀਤਾ। ਜਦੋਂ ਦੇਸ਼ ਦੀ ਵੰਡ ਹੋਈ, ਉਦੋਂ ਆਪ ਜੀ ਮੱਖੂ ਦੇ ਵਿੱਚ ਇੱਕ ਨਗਰ ਹੈ ਸਦਰਵਾਲ, ਉੱਥੇ ਆ ਆ ਕੇ ਪਰਿਵਾਰ ਸਮੇਤ ਨਿਵਾਸ ਰੱਖਿਆ। ਪਰ ਮਨ ਦੇ ਵਿੱਚ ਬੜੀ ਤਾਂਘ ਰਹਿੰਦੀ ਸੀ ਕਿ ਕੋਈ ਕਮਾਈ ਵਾਲਾ ਪੂਰਨ ਸੰਤ ਮਿਲੇ, ਜਿਨ੍ਹਾਂ ਦੇ ਨਾਲ ਮਿਲ ਕਰਕੇ ਇਹ ਜੀਵਨ ਸਫਲ ਹੋ ਜਾਵੇ। ਸੰਤਾਂ ਵੱਲੋਂ ਦੱਸ ਪਈ ਸ਼੍ਰੀਮਾਨ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ।
ਲੈ ਭਗਤ ਮਰਦ ਗੰਮੜਾ ਵਰਿਆਮ ਅਕੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਪੰਜਵੇਂ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਨੇ ਇਸ ਧਰਤੀ ਤੇ ਬਹੁਤ ਚਰਨ ਪਾਏ ਨੇ। ਇਸੇ ਧਰਤੀ ਤੇ ਮਾਲਵੇ ਦੀ।
ਜਿਹਨੂੰ ਅਸੀਂ ਕਹਿੰਦੇ ਇਸ ਨਿਰੀ ਬਕਵਾਸ ਹੁੰਦੀ ਹੈ ਕਿ ਬਕਵਾਸ, ਝੂਠ, ਤੂਫਾਨ ਜਿੱਦਾਂ ਨੈੱਟ ਤੇ ਕਦੇ ਇਹ ਜਿਹੜੇ WhatsApp ਤੇ ਜਾਂ ਯੂਟਿਊਬਰ ਲੋਕ ਨੇ, ਮੈਂ ਉਹਨੂੰ ਝੂਠ।